ਅਸਲੀਅਤ ਨਹੀਂ ਬਦਲਣੀ ਜੀ, ਫੈਕਟਸ ਨਹੀਂ ਬਦਲਣੇ ਜੀ, ਕਿ ਇਹ ਸਾਰਾ ਕੁਝ ਹੀ ਬਦਲਾਖੋਰੀ, ਪੋਲੀਟੀਕਲ ਵੈਂਜੈਂਸ, ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਹੀ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ, ਚਾਹੇ ਕੋਈ ਮੀਡੀਆ ਕਰਮੀ ਹੈ, ਚਾਹੇ ਕੋਈ ਚੈਨਲ ਹੈ, ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ, ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ। ਮਗਰ ਭਗਵੰਤ ਮਾਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਨੋਂ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ, ਠੋਕ ਕੇ, ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂੰ। ਬੋਲੇ। ਤੇਰੇ ਕੋਲ ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਂਗਾ? ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ, 9 ਤਰੀਕ ਨੂੰ ਰੱਖੀ, 11 ਤਰੀਕ ਨੂੰ ਮੈਨੂੰ ਸਮਨ ਕਢਾ ਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ, ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ। ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਜਾਰੀ ਕਰਤੇ। ਉਹ ਭਾਈ, ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈਂ। ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜਾ ਕੇ ਫੇਸ ਕਰਨਾ ਪੈਣਾ। ਦੇਖੋ, ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘੁਟਾਲਾ, ਜੈਨ ਮੰਤਰੀ ਅੰਦਰ, ਡਿਪਟੀ CM ਅੰਦਰ, ਸੰਜੇ ਸਿੰਘ ਅੰਦਰ, ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ। ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ, ਇਹ ਪਰਚਾ 2013 ਦਾ, 2013 ਚ ਆਨਰੇਬਲ ਕੋਰਟਾਂ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਹੈ, ਮਗਰ ਕਿਸ ਤਰੀਕੇ ਨਾਲ ਧੱਕੇਸ਼ਾਹੀ, ਉਸ ਤੋਂ ਬਾਅਦ SIT ਬਣੀ ਹਾਈ ਕੋਰਟ ਨੇ, ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਦਿੱਤੀਆਂ, 10 ਚਲਾਨ ਪੇਸ਼ ਹੋਏ। ਮਗਰ ਮੇਰੇ ਮਸਲੇ 'ਚ ਜਿਹਨੇ ਮੇਰੇ ਤੇ ਪਰਚਾ ਕੀਤਾ, ਉਹ ਚੱਟੋਪਾਧਿਆ ਸਾਹਿਬ, ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਐਸ ਡੀਜੀਪੀ, UPSC ਨੇ ਉਹਨਾਂ ਨੂੰ ਅਨਫਿਟ ਪਾਇਆ, ਔਰ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ, 25 ਦਿਨਾਂ ਲਈ, ਉਹਨਾਂ 25 ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ, ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ। ਇੰਦੂ ਮਲਹੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ, ਉਹਨਾਂ ਦੀ ਕਮੇਟੀ ਬਣੀ, ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਧਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ, ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ, ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਹੈ, ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ, ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗੁਰੇਜ਼ ਨਹੀਂ ਕਰੂੰਗਾ। ਹਾਂ, ਗਲਤ ਗੱਲ ਕਰੂੰਗਾ ਨਹੀਂ, ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ, ਇੱਕ ਵਾਰੀ ਕੀ ਅਨੇਕਾਂ ਵਾਰੀ। ਹਾਂ, ਇਹ ਬੇਨਤੀ ਜ਼ਰੂਰ ਹੈ। ਅੱਜ ਛੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ, ਉਹ ਤੋਂ ਬਾਅਦ ਜਿਹੜੀ SIT ਬਣਨੀ ਨਾ, ਉਹਦਾ ਮੁਖੀ ਭਗਵੰਤ ਮਾਨ ਚਾਹੀਦਾ, ਜੇ ਵਾਕਈ ਲੱਤਾਂ 'ਚ ਜਾਨ, ਹੋਰ ਨਾ ਕੋਈ ਬਣਾ ਦੀਂ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ, ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ, ਪੰਨੂ, ਕੀ ਨਾਂ ਉਹਦਾ, ਬਲਤੇਜ ਪੰਨੂ। ਹਾਂ, ਉਹੀ, ਉਹਦੇ ਕਰ ਦਿਆਂਗੇ ਸੈੱਟ ਟਿੰਡ ਜੀ। ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ। ਕਾਹਦੇ ਲਈ ਪੁਲਿਸ ਨੂੰ ਤੁਸੀਂ? ਜਦੋਂ ਮਜੀਠੀਆ ਵੱਧ ਬੋਲੂ, ਸਵੇਰੇ ਸੰਮਨ। ਮੈਂ ਤਾਂ ਕੇਜਰੀਵਾਲ ਨੂੰ ਵੀ ਲੈ ਕੇ ਜਾਊਂ ਹੱਥ ਫੜ ਕੇ, ਜੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ, ਭਾਊ ਤੂੰ ਮੇਰੇ ਨਾਲ ਆ ਜਾਇਆ ਕਰ, ਆਪਾਂ ਨਜਿੱਠ ਲਾਂਗੇ ਮਸਲੇ। ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਪਤਾਹ ਚੱਲਦਾ, ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਨਹੀਂ ਡਰੇ, ਤੇ ਅਸੀਂ ਵੀ ਉਸ ਘਰ ਦੇ ਕੂਕਰ ਆ, ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾਂ ਦੀ ਧੂੜ ਆ। ਗੁਰੂ ਕਿਰਪਾ ਕਰੇ ਕਿਣਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਸਕੀਏ। ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ, ਇਸ ਲਈ ਭਾਊ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀਂ, ਮਜੀਠੀਆ ਦਾ ਐ ਠਾ ਠਾ ਵੱਜੂ ਤੇਰੀ ਇੱਕ ਦੇ। ਤੁਸੀਂ ਦੱਸੋ ਜੀ।
ਸਾਹਿਬ, ਕਾਫੀ ਸਮਾਂ ਲਿਆ ਜੀ, 7 ਘੰਟੇ, 7.5 ਘੰਟੇ ਜਿਹੜੀ ਪੁੱਛਗਿੱਛ ਹੋਈ ਹੈ, ਕੀ ਕੁਝ ਜਿਹੜਾ ਉਹ ਪੁੱਛਿਆ ਗਿਆ, ਕਿੰਨੇ ਸਵਾਲ?
ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ। ਮੇਰਾ ਵੀਰ, ਉਹੀ ਮੈਂ ਬਾਰ-ਬਾਰ ਕਹਿੰਦਾ, ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ, ਮੈਂ ਵੀ ਪੁੱਛਿਆ। ਦੇਖੋ, ਮੈਂ SIT ਬਾਰੇ ਕੁਛ ਨਹੀਂ, ਕਿਉਂਕਿ SIT ਮੈਂ ਚਾਹੁੰਦਾ ਕਿ ਸਹੀ ਕੰਮ ਕਰਨ, ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ, ਮੈਂ ਵੀ ਇਹਨਾਂ ਨੂੰ ਪੁੱਛਦਾ ਸੀ। ਮੈਂ ਕਿਹਾ NDPS ਦਾ ਪਾਤਾ, ਡਰੱਗ ਦੀ ਰਿਕਵਰੀ ਕਿੱਥੇ? ਪਹਿਲਾ ਹੀ ਬੰਦਾ ਹੋਣਾ 10 ਸਾਲ 'ਚ ਉਧੇੜੀ ਜਾਂਦੇ ਹੋ ਮੇਰਾ 13 ਦੇ ਕੇਸ ਤੋਂ, ਅੱਜ ਤਾਂ 24 ਚੜ ਗਈ ਭਾਈ। ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ where is the drug? ਜਵਾਬ ਕੋਈ ਨਹੀਂ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ। ਅੱਜ ਤੁਸੀਂ ਵੇਖੋ, ਮੈਨੂੰ ਇੱਕ ਵਧਾਈ ਵੀ ਦਿਓ, ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ, ਹੱਸ ਪੈਂਦੇ ਹੋ, ਵਿਆਹ ਨੂੰ ਤਾਂ ਚਿਰ ਹੋ ਗਏ ਆ, ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ। ਚਲੋ ਹੁਣ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਹਮਦਰਦੀ ਜਤਾਉਂਦਾ, ਮਗਰ ਪਿਓ ਦਾ ਪੁੱਤਾ, ਪਰਚਾ ਤਾਂ ਤੂੰ ਹੀ ਕਰਾਇਆ, ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲ ਤਾਂ ਪੁੱਛ ਲਓ, ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਹੋ ਗਿਆ, ਮੇਜਰ ਪੈਨਲਟੀ ਲੱਗ ਗਈਆਂ ਨੇ। ਔਰ ਮੈਂ ਇਹ ਕਹਿ ਕੇ ਆਇਆ, ਦੇਖੋ ਮੈਂ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੁਝ ਅਫਸਰ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤਣੀ ਪੈ ਰਹੀ ਹੈ। ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ।
SIT ਦਾ ਰਵੱਈਆ ਕਿੱਦਾਂ ਦਾ ਸੀ ਮਜੀਠੀਆ ਸਾਹਿਬ?
ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰੂੰਗਾ, ਮਗਰ ਕੋਈ ਅਫਸਰ ਜੇ ਉਹ ਭਗਵੰਤ ਮਾਨ ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕੁਤਾਹੀ ਕਰ ਰਿਹਾ, ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ। ਔਰ ਮੈਂ ਆਸ ਰੱਖਦਾ, ਉਮੀਦ ਕਰਦਾ ਕਿ ਇਹ ਜਿਹੀ ਕੁਤਾਹੀ ਜਿਹੜੀ ਚੱਟੋਪਾਧਿਆ ਹੋਰਾਂ ਨੇ ਕੀਤੀ ਸੀ, ਉਹੋ ਜਿਹੀ ਗਲਤੀ ਅਗਲੀਆਂ ਜਿਹੜੀਆਂ SIT ਬਣਦੀਆਂ ਨਹੀਂ ਕਰਨਗੇ। ਮਗਰ ਨਵੀਂ SIT ਜਿਹੜੀ ਬਣੀ, ਕਿਉਂਕਿ SIT ਵੀ ਪੰਜਵੀਂ ਆ। ਦੇਖੋ, ਤਿੰਨ DGP ਬਦਲਤੇ ਦਾਸ ਤੇ ਪਰਚਾ ਦੇਣ ਨੂੰ, ਅੰਦਰ ਰੱਖਣ ਵਾਸਤੇ ਤਿੰਨ ADGP ਜੇਲ੍ਹ ਬਦਲਤੇ, ਤਿੰਨ ਸੁਪਰੀਟੈਂਡੈਂਟ ਬਦਲਤੇ, ਫਿਰ ਤਿੰਨ ਏਜੀ ਬਦਲ ਗਏ, BOI ਦੇ, ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ADGP ਬਦਲਤੇ, ਆ ਚੌਥੀ ਪੰਜਵੀਂ SIT ਹੈ।
ਫਿਰ ਸਿਆਸਤ ਹੋ ਰਹੀ ਹੈ ਜੀ?
ਹੋਰ ਕੀ ਹੋ ਰਿਹਾ ਭਾਊ? ਹੁਣ ਅਗਲੀ SIT ਹੁਣ ਭਗਵੰਤ ਮਾਨ ਦੀ ਹੋਵੇ, ਫੇਰ ਆਊ ਨਜ਼ਾਰਾ।
ਫੇਰ ਤਾਂ ਤੁਸੀਂ ਅਰਵਿੰਦ ਕੇਜਰੀਵਾਲ ਕਹਿ ਰਹੇ ਸੀ ਜੀ 21 ਦਸੰਬਰ ਨੂੰ ਉਹਨਾਂ ਨੂੰ ਵੀ ਸੱਦ ਲਿਆ ਜੀ।
ਮੈਂ ਜਾਊਂ ਭਾਊ ਨਾਲ। ਜਾ ਕੇ ਨਜਿੱਠਣਾ ਪੈਣਾ, ਗੱਲ ਕਰਨੀ ਪੈਣੀ ਹੈ, ਦੱਸਣਾ ਪੈਣਾ ਕਿ ਉਹ ਕਿਤੇ ਇਹ ਨਾ ਹੋਵੇ ਇਹਨਾਂ ਤੋਂ, ਕਿਉਂਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲ-ਬਾਲ ਜਾਊਂਗਾ, ਇਹਨੂੰ ਫੇਰ ਗੁੱਸਾ ਚੜ ਜਾਣਾ, ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਮਜੀਠਾ ਹੀ ਆਉਂਦਾ ਭਗਵੰਤ ਦੇ ਸੁਪਨੇ, ਸਵੇਰੇ ਫੇਰ ਚੱਕ ਦੂ ਕੰਮ। ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਰ, ਇੱਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ। ਕੋਈ ਕਸਰ ਰਹਿ ਨਾ ਜਾਵੇ, ਦੱਬ ਕੇ ਰੱਖੂੰ ਕਿੱਲੀ ਮੈਂ। ਮੈਂ ਤਾਂ ਚਾਹੁੰਦਾ ਹੁਣ ਠਾ ਠਾ ਹੋਵੇ ਕੰਮ ਜਿਹੜਾ ਹੋਵੇ, ਵਿਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ। ਹੋਰ ਦੱਸੋ ਜੀ। ਹਾਂਜੀ।
ਕੋਈ ਕੁਐਸਚਨ ਦੀ ਲਿਸਟ ਸੀ? ਕਿੰਨੇ ਸਵਾਲ ਕਰਤੇ ਜੀ ਹੁਣ ਤੱਕ?
ਦੇਖੋ, ਇਸ ਤਰ੍ਹਾਂ ਹੈ, ਦੇਖੋ, ਮੇਰੀ ਬੇਨਤੀ ਆ, ਨਹੀਂ, ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ, ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇਣੀ ਹੁੰਦੀ ਆ, ਮਤਲਬ ਸਰਕਾਰ ਨੇ ਵੀ ਆਪਦਾ ਘਰ ਪੂਰਾ ਕਰਨਾ।
ਕੋਈ ਸਵਾਲ ਕੀਤਾ?
ਪਹਿਲਾਂ ਉਹ ਦੱਸਣਗੇ, ਫਿਰ ਦਾਸ ਦੱਸੂ ਕਿ ਸੱਚ ਦੱਸਦੇ ਆ ਕਿ ਨਹੀਂ ਦੱਸਦੇ। ਸਾਰਾ ਕੰਮ ਮੇਰੇ ਮੂੰਹੋਂ ਨਾ ਨਾ ਲੈ ਲਓ। ਮੇਰੇ ਕੋਲ ਤਾਂ ਜਦੋਂ ਮਰਜ਼ੀ ਆ ਜਾਓ, ਮੈਂ ਦੱਸ ਹੀ ਦਊਂ ਤੁਹਾਨੂੰ। ਮੈਂ ਤਾਂ ਇਹੀ ਬਾਰ-ਬਾਰ ਕਹਿਣਾ, ਸਾਰਾ ਕੁਝ ਪਬਲਿਕ ਡੋਮੇਨ 'ਚ ਹੈ, ਸਾਰਾ ਕੁਝ ਕੋਰਟਾਂ ਨੇ ਇਹ 'ਚ ਨਿਪਟਾਰਾ ਕੀਤਾ। ਤੁਸੀਂ ਇੱਕ ਗੱਲ ਪਲੀਜ਼ ਸਮਝੋ, ਇਹ ਕੇਸ ਕਦੋਂ ਦੇ? 2013 ਦੇ ਡਰੱਗ ਦੇ। 2013 ਦੇ ਕੇਸ ਨਿਬੜ ਗਏ, ਜਿਹੜੇ ਗਿਲਟੀ ਸੀ ਅੰਦਰ, ਜਿਹੜੇ ਨਾਨ ਗਿਲਟੀ ਸੀ ਬਾਹਰ। ਦਾਸ ਤੇ ਉਹਦਾ ਕੋਈ ਪਰਚਾ ਨਹੀਂ। ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਿਖਾਉਣਾ, ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਹੈ। ਦਾਸ ਨਹੀਂ ਭਾਈ ਉਹੋ ਜਿਹੀ ਵੈਰਾਈਟੀ ਦਾ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ ਹੈ। ਪੋਲਿਟਿਕਸ ਹਲੇ ਹੋਣੀ ਹੈ। ਜਿਵੇਂ ਜਿਵੇਂ ਮਜੀਠੀਏ ਨੇ ਭਗਵੰਤ ਮਾਨ ਦੀ ਪੂਛ ਤੇ ਪੈਰ ਧਰਨਾ, ਉਤਰਾ ਉਤਰਾ ਕੰਮ ਗਰਮ ਹੋਣਾ। ਇਸ ਲਈ ਤੁਹਾਡੇ ਲਈ ਤਾਂ ਹਲੇ ਨਜ਼ਾਰਾ, ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਸ਼ੁਰੂ ਹੋਈ।
ਕਿੰਨੇ ਸੀਗੇ ਸਰ, ਨੰਬਰ ਆਫ?
ਹਾਂਜੀ।
ਨੰਬਰ ਆਫ ਕੁਐਸਚਨ ਕਿੰਨੇ ਸੀਗੇ?
ਮੈਂ ਭਰਾ ਐਡਾ ਗਿਣਤੀ ਮਿੰਤੀ ਚ ਨਹੀਂ ਰੱਖਦਾ, ਉਹ ਪੁੱਛਦੇ ਸੀ, ਦਾਸ ਦੱਸ ਦਿੰਦਾ ਸੀ। ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕਰਨ, ਭਗਵੰਤ ਮਾਨ ਦੇ ਸਾਹਮਣੇ ਹੋ ਜੇ, ਉੱਥੇ ਹੀ ਰੱਖ ਲੈ, ਭਾਵੇਂ PAU 'ਚ ਰੱਖਣੀ ਆ, ਭਾਵੇਂ ਆਪਦੇ CM house ਦੇ ਗਾਰਡਨ 'ਚ ਰੱਖਣੀ, ਉੱਥੇ ਰੱਖ ਲਈਂ। ਤੂੰ ਸਵਾਲ ਕਰੀਂ, ਤੁਸੀਂ ਕੈਮਰਾ ਚਲਾਇਓ, ਮੈਂ ਜਵਾਬ ਦਊਂ। ਕਿੱਧਰ?
क्या क्वेश्चनर तैयार किया गया था और कितने सवाल थे और क्या दोबारा
ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ, ਸਾਰੇ ਜਵਾਬ ਭਗਵੰਤ ਮਾਨ ਨੇ ਤੁਹਾਨੂੰ ਦੇ ਦੇਣੇ, ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ। ਮੈਂ ਹੁਣ ਐਡਾ ਜ਼ੋਰ ਲਾਉਂਦਾ, ਪਹਿਲਾਂ ਸਵਾਲ ਤਿਆਰ ਕਰਦਾ, ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ। ਭਾਊ, ਤੂੰ ਸਿੱਧੇ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ। ਤੂੰ ਕਾਹਦੇ ਲਈ ਐਵੇਂ ਅਫਸਰਾਂ ਨੂੰ, ਜੇ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਫਸਰਾਂ ਨੂੰ ਨਾ ਭਾਈ ਵਰਤੋ, ਸਿੱਧੀ ਗੱਲ, ਕਿਉਂਕਿ ਇਹ ਪੋਲਿਟਿਕਸ ਹੈ ਹੁਣ। There is no merits in the case, there is no case whatsoever, this is just politicization. On politics ਕਰਨੀ ਹੈ ਤੂੰ ਕਰ, ਕਿਉਂ ਕਿਸੇ ਨੂੰ ਵਰਤਦਾ ਇਸ ਕੰਮ ਲਈ? ਮੈਨੂੰ ਪੂਰੀ ਆਸ ਹੈ, ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ 27 ਪੇਜਾਂ ਦਾ ਮੇਰੇ ਬੇਲ ਆਰਡਰ 'ਚ ਸਾਰੇ ਤੱਥਾਂ ਨੂੰ ਕਿ no possession, no harbouring, no financing, evidence against Majithia, ਲਫ਼ਜ਼ ਨੇ ਜੀ ਫਰੇਲ, ਨਾਟ ਕ੍ਰੈਡੀਬਲ, ਕੋਈ ਉਹਦੀ ਕ੍ਰੈਡੀਬਿਲਿਟੀ ਨਹੀਂ, ਨਾਟ ਗਿਲਟੀ। ਇਹ ਆਨਰੇਬਲ ਹਾਈ ਕੋਰਟ ਦੇ ਆਰਡਰ ਨੇ। ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ, ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ।
ਮਜੀਠੀਆ ਸਾਹਿਬ, ਦੁਬਾਰਾ ਵੀ ਬੁਲਾਇਆ ਗਿਆ ਜੀ?
ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ, ਜਾਂਦੇ ਤੱਕ ਆ ਜਾਣੀ ਖੁਸ਼ਖਬਰੀ। ਮਗਰ ਹੁਣ ਚਿੱਠੀ 'ਚ ਥੋੜਾ ਰੰਗ ਭਗਵੰਤ ਮਾਨ ਦੀ ਘੁੱਗੀ ਚਾਹੀਦੀ ਹੈ ਮਜੀਠੀਏ ਨੂੰ। ਐਵੇਂ ਐਰੇ ਗੈਰੇ ਨੱਥੂ ਖੈਰੇ ਦੇ ਕਹੇ ਤੇ ਨਹੀਂ। ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ, ਮਜੀਠੇ ਨਾਲ ਸਿੱਧੀ ਕਰਿਆ ਕਰ। ਕਾਹਦੇ ਲਈ ਘਬਰਾਉਣਾ? ਵੱਧ ਪਿਆਰ ਕਰੂੰ, ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ।